ਸੋ ਲਓ ਜੀ, ਸਭ ਤੋਂ ਪਹਿਲਾਂ ਬੈੱਡ ਦੇਖੋ ਜੀ, ਚੌਵੀ ਹਜ਼ਾਰ ਵਾਲਾ ਪ੍ਰੀਮੀਅਮ ਬੈੱਡ, ਨਾਲ ਆ ਗਿਆ ਪੰਜ ਹਜ਼ਾਰ ਵਾਲਾ ਫੁੱਲ ਗੱਦਾ। ਇਸ ਤੋਂ ਬਾਅਦ ਤੁਹਾਨੂੰ ਦਿਖਾਉਣ ਲੱਗੇ ਜੀ ਪੰਜ ਸੱਤ ਦੀ ਡਰੈਸਿੰਗ ਵਾਲੀ ਅਲਮਾਰੀ, ਜਿਹਦੀ ਕੀ ਕੀਮਤ ਹੈ ਜੀ ਤੇਰਾਂ ਹਜ਼ਾਰ ਰੁਪਈਆ। ਤੇ ਇੱਕ ਹੋਰ ਚੀਜ਼ ਦਿਖਾਣਾ, ਇਹਦੇ 'ਚ ਇਹ ਡਬਲ ਸਪੋਰਟ ਵਾਲੀ ਹੈ, ਕੋਈ ਸਿੰਗਲ ਵਾਲੀ ਨਹੀਂ ਜਿਹੜੀ ਮਾਰਕੀਟ ਦੇ ਵਿੱਚ ਮਿਲਦੀ ਹੈ। ਤੇ ਨਾਲ ਗੱਲ ਕਰੀਏ ਜੀ, ਇਹ ਆ ਗਿਆ ਪ੍ਰੈਸ ਟੇਬਲ, ਇਹਦੀ ਕੀਮਤ ਹੈ ਜੀ ਚਾਰ ਹਜ਼ਾਰ ਰੁਪਈਆ। ਇਸ ਤੋਂ ਬਾਅਦ ਤੁਹਾਨੂੰ ਧਮਾਕਾ ਦਿਖਾਉਣ ਲੱਗੇ, ਨਾਲ ਆ ਗਿਆ ਜੀ ਇਹ ਪੰਤਾਲੀ ਹਜ਼ਾਰ ਵਾਲਾ ਸੋਫਾ ਟੇਬਲ, ਸ਼ੀਸ਼ੇ ਸਣੇ ਪ੍ਰੀਮੀਅਮ ਸੋਫਾ। ਤੇ ਇਸ ਤੋਂ ਬਾਅਦ ਇੱਕ ਹੋਰ ਚੀਜ਼ ਰਹਿ ਗਈ ਜੀ, ਇਹ ਆ ਗਈ ਜੀ ਕੁਰਸੀ, ਜਿਹਦੀ ਕੀ ਕੀਮਤ ਹੈ ਜੀ ਨੌਂ ਹਜ਼ਾਰ ਰੁਪਈਆ। ਇਹ ਕੁੱਲ ਕੀਮਤ ਬਣਦੀ ਟੋਟਲ ਲੱਖ ਰੁਪਈਆ। ਤੇ ਬੋ ਜੀ, ਆਪਾਂ ਕਿਸ ਰੇਟ 'ਚ ਦੇ ਦਾਂਗੇ ਜੀ?
ਇਹ ਆਪਾਂ ਸੱਤਰ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ ਜੀ ਸਾਰਾ ਸਮਾਨ, ਸੱਤਰ ਹਜ਼ਾਰ ਰੁਪਏ 'ਚ ਦੇ ਦਾਂਗੇ।
ਮਤਲਬ ਇਹ ਸਾਰੀਆਂ ਚੀਜ਼ਾਂ ਆਪਾਂ ਸੱਤਰ ਹਜ਼ਾਰ 'ਚ ਦੇ ਦਾਂਗੇ, ਜਿਹੜੀਆਂ ਲੱਖ ਰੁਪਏ ਕੀਮਤ ਦੀਆਂ ਨੇ।
ਬਿਲਕੁਲ ਜੀ। ਇਹਦੇ ਨਾਲ ਨਾਲ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਉਹਨੂੰ ਆਪਾਂ ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਬਿਲਕੁਲ ਫ੍ਰੀ ਦੇਵਾਂਗੇ ਜੀ।
ਹਾਂ ਹਾਂ ਮਤਲਬ ਜੇ ਕੋਈ ਚਾਹੇ ਇੱਧਰ ਆਪਣੇ ਖਰੜ ਤੋਂ ਆ ਜਾਏ, ਅੰਮ੍ਰਿਤਸਰ ਤੋਂ ਆ ਜਾਏ, ਜਿੱਥੋਂ ਮਰਜ਼ੀ ਆ ਜਾਏ, ਪੂਰੇ ਪੰਜਾਬ ਡਿਲੀਵਰੀ ਫ੍ਰੀ ਹੈ।
ਜਿੱਥੋਂ ਮਰਜੀ, ਜਿੱਥੋਂ ਮਰਜੀ, ਜਿੱਥੋਂ ਮਰਜੀ ਜੀ।
ਤੇ ਦੇਖ ਲਓ ਭਾਈ ਜੀ, ਮੈਂ ਕਹਿੰਦਾ ਇੱਕ ਵਾਰੀ ਆ ਦੇਖ ਲਓ, ਜਿਹੜਾ ਸੋਫਾ ਹੈ ਨਾ, ਆ ਮੋਲਡਿੰਗ ਵਾਲਾ ਸੋਫਾ ਨਾਲ ਅਤੇ ਆ ਸਾਰਾ ਸਿਲਾਈ ਵਾਲਾ ਕੰਮ ਕੀਤਾ ਹੋਇਆ ਪ੍ਰੀਮੀਅਮ ਸੋਫਾ ਹੈ।
ਬਿਲਕੁਲ। ਇਹਦੇ ਵਿੱਚ ਹੋਰ ਮਾਡਲ ਵੀ ਤੁਹਾਨੂੰ ਚੋਇਸ ਦੇ ਮਿਲ ਜਾਣਗੇ, ਇਕੱਲੇ ਇਹੀ ਨਹੀਂ ਹੈਗਾ, ਹੋਰ ਮਾਡਲ ਵੀ ਦੇ ਦਾਂਗੇ।
ਇਹ ਇਕੱਲੇ ਸੋਫਿਆਂ ਚੁਆਇਸ ਮਿਲਣਗੇ ਜਾਂ ਹੋਰ ਸਮਾਨ 'ਚ ਵੀ?
ਇਹਦੇ ਵਿੱਚ ਅਲਮਾਰੀ ਦੇ ਵਿੱਚ ਵੀ ਚੋਇਸ ਮਿਲੂਗੀ ਜੀ ਤੁਹਾਨੂੰ,
ਅੱਛਾ, ਇਹ ਅਲਮਾਰੀਆਂ ਵੀ ਅਲੱਗ-ਅਲੱਗ ਆ ਗਈਆਂ ਜੀ,
ਇੱਥੋਂ ਤੱਕ ਕਿ ਬੈੱਡਾਂ ਦੇ ਵਿੱਚ ਵੀ ਚੋਇਸ ਮਿਲੂਗੀ। ਐ ਨਹੀਂ ਵੀ ਇੱਕ ਦੋ ਡਿਜ਼ਾਈਨ ਦਿਖਾਤੇ ਤੁਹਾਨੂੰ, ਘੱਟੋ ਘੱਟ ਵੀ ਹਰ ਇੱਕ ਚੀਜ਼ ਦੀ ਚੋਇਸ ਦੇ ਵਿੱਚ ਪੰਜ ਤੋਂ ਸੱਤ ਦਸ ਡਿਜ਼ਾਈਨ ਮਿਲਣਗੇ ਜੀ ਅਵੇਲੇਬਲ।
ਸਾਰਿਆਂ ਦੇ ਵਿੱਚ ਮਿਲਣਗੇ।
ਬਿਲਕੁਲ।